ਮਤਲਬ ਹਰ ਤਰੀਕੇ ਦੇ ਨਾਲ ਆਪਣੇ ਪਰਮੇਸ਼ਵਰ ਨੂੰ ਪਿਆਰ ਕਰ। ਤੇ ਦੂਜੀ ਸਿੱਖਿਆ, ਆਪਣੇ ਗੁਆਂਢੀ ਨਾਲ ਆਪਣੇ ਜਿਹਾ ਪਿਆਰ ਕਰ। ਇਹ ਦੋ ਸਿੱਖਿਆ ਸਭ ਤੋਂ ਵੱਡੀਆਂ ਪ੍ਰਭੂ ਯੀਸੂ ਮਸੀਹ ਨੇ ਮਨੁੱਖ ਜਾਤੀ ਨੂੰ ਦਿੱਤੀਆਂ। ਜਿਹੜੇ ਇਹਨਾਂ ਦੋ ਸਿੱਖਿਆ ਨੂੰ ਨਹੀਂ ਫੋਲੋ ਕਰਦੇ, ਨਹੀਂ ਮੰਨਦੇ, ਉਹ ਨਾਸ਼ ਹੁੰਦੇ ਆ। ਕਿਉਂਕਿ ਜਿੰਨੇ ਪਰਮੇਸ਼ਵਰ ਦੇ ਨਾਲ ਪਿਆਰ ਹੀ ਨਹੀਂ ਕਰਨਾ, ਉਹ ਪਰਮੇਸ਼ਵਰ ਦੀ ਰਹਿਮਤ ਨੂੰ ਨਹੀਂ ਲੈ ਸਕਦਾ। ਜਦੋਂ ਅਸੀਂ ਪਰਮੇਸ਼ਵਰ ਜੀ ਦੇ ਨਾਲ ਪਿਆਰ ਕਰਦੇ ਆ, ਉਹ ਇਨਵਿਜ਼ੀਬਲ ਆ, ਉਹ ਨਜ਼ਰ ਨਹੀਂ ਆਉਂਦਾ। ਪਰਮੇਸ਼ਵਰ ਨੂੰ ਵਚਨ ਵਿੱਚ ਲਿਖਿਆ, ਪਰਮੇਸ਼ਵਰ ਨੂੰ ਕਿਸੇ ਨੇ ਵੀ ਵੇਖਿਆ ਨਹੀਂ, ਉਹ ਮਿਣਿਆ ਨਹੀਂ ਜਾ ਸਕਦਾ, ਗਿਣਿਆ ਨਹੀਂ ਜਾ ਸਕਦਾ, ਤੋਲਿਆ ਨਹੀਂ ਜਾ ਸਕਦਾ।